ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਵਿਖਾਉਣ ਲੱਗੇ ਹਾਂ ਪਿੰਡ ਹਰੜ ਕਲਾਂ ਦੇ ਹਾਲਾਤ ਤੇ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਤੇ ਇਹਨਾਂ ਨੂੰ ਪੁੱਛਦੇ ਹਾਂ ਪਾਣੀ ਦੇ ਬਾਰੇ ਵੀ ਕੀ ਹਿਸਾਬ ਕਿਤਾਬ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਾਅਦ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਸਾਰਾ ਕੁਝ ਡੁੱਬਾ ਪਿਆ ਵਾ।
ਭਾਜੀ, ਬਹੁਤ ਹੀ ਜ਼ਿਆਦਾ ਪਾਣੀ ਹੈ ਭਾਜੀ।
ਕਿਤੇ ਮੈਂ ਨਾ ਇੱਕ ਟਾਂਡਾ ਨਹੀਂ ਕਿਤੇ ਪੱਠਿਆਂ ਦਾ ਕੋਈ ਰਹਿ ਗਿਆ, ਘਰਾਂ 'ਚ ਪਾਣੀ ਵੜ ਗਿਆ।
ਅੱਛਾ, ਘਰਾਂ 'ਚ ਵੀ ਪਾਣੀ ਵੜ ਗਿਆ ਵੀਰ ਜੀ?
ਬਹੁਤ ਜ਼ਿਆਦਾ ਨੁਕਸਾਨ, ਸਭ ਤੋਂ ਜ਼ਿਆਦਾ ਨੁਕਸਾਨ ਆ ਸੜਕ ਕਰਨ ਦੀ ਹੈ।
ਆ ਜਿਹੜੀ ਸੜਕ ਆ ਹੁਣ ਬਣੀ ਆ ਜਿਹੜਾ
ਦਸ ਫੁੱਟ ਉੱਚੀ ਕਰਤੀ ਆ, ਇਹਦੇ ਕਰਕੇ ਡਾਕ ਲੱਗੀ, ਸਾਰਾ ਪਾਣੀ ਬਸ ਇੱਕ ਅੱਧੀ ਪੁਲੀ ਆ ਵਿੱਚ, ਉਹ ਨਿਕਾਸ ਨਹੀਂ ਕਰਨ ਦੀ।
ਅੱਛਾ।
ਤੇ ਪਾਣੀ ਸਾਰਾ ਘਰਾਂ 'ਚ ਵੜੀ ਜਾਣ ਡਿਆ, ਜਿੰਨਾ ਪਿੱਛੋਂ ਆਉਣ ਡਿਆ ਉਹਨਾਂ ਗਾੜੀ ਰਿਲੀਜ਼ ਨਹੀਂ ਹੋਣ ਡਿਆ ਪਾਣੀ।
ਇਹ ਚਮਿਆਰੀ ਵਾਲਾ ਰੋਡ ਆ, ਵੀਰ ਦੱਸਣ ਡਿਆ ਵੀ ਇਹਨੇ ਬਹੁਤ ਜ਼ਿਆਦਾ ਪਿੰਡ ਹਰੜ ਕਲਾਂ ਦਾ ਨੁਕਸਾਨ ਕੀਤਾ ਏ, ਕਿਉਂਕਿ ਇਹਦੇ ਵਿੱਚ ਪੁਲੀਆਂ ਸਿਰਫ ਇੱਕ ਦੋ ਆ ਤੇ ਬਾਕੀ ਆ ਵੇਖੋ ਪਾਣੀ, ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਵੱਜਦੀ ਪਾਣੀ ਹੀ ਪਾਣੀ ਆ ਸਾਰੇ ਪਾਸੇ ਹੀ। ਤੇ ਵੀਰ ਜੀ, ਫਿਰ ਘਰਾਂ 'ਚ ਵੀ ਵੜ ਗਿਆ ਜੇ ਪਾਣੀ?
ਹਾਂਜੀ, ਘਰਾਂ 'ਚ ਵੜ ਗਿਆ ਪਾਣੀ, ਥੱਲੇ ਦੋ ਦੋ ਚਾਰ ਚਾਰ ਫੁੱਟ ਜਿਹੜੇ ਨੇ, ਮੈਂ ਕਈ ਜ਼ਿਆਦਾ ਹੀ ਜਾਣ ਡਿਆ ਪਾਣੀ।
ਤੇ ਵੀਰ ਜੀ ਇਹ ਸਾਰੇ
ਪਾਣੀ ਦਾ ਪੱਧਰ ਅਜੇ ਹੋਰ ਵਧੀ ਜਾਣ ਡਿਆ।
ਅੱਛਾ, ਪਾਣੀ ਦਾ ਪੱਧਰ ਵੱਧ ਰਿਹਾ ਜੀ।
ਵੱਧ ਰਿਹਾ, ਇਹਦਾ ਕਰਕੇ ਨਿਕਾਸ ਨਹੀਂ ਹੋ ਰਿਹਾ, ਇਹਦਾ ਕਰਕੇ ਪਾਣੀ ਇੱਥੇ ਰਿਲੀਜ਼ ਗਾੜੀ ਹੋਵੇ ਤੇ ਅੱਗੇ ਫੇਰ ਹੀ ਇਹ ਸੜਕ ਕਰਤੀ ਦਸ ਫੁੱਟ ਉੱਚੀ।
ਅੱਛਾ।
ਤੇ ਆਹ ਵੇਖੋ ਤੁਸੀਂ ਥੱਲੇ ਤੁਹਾਡੇ ਤਾਂ ਅੱਠ ਨੌਂ ਫੁੱਟ ਪਾਣੀ ਆ ਪੈਲੀ ਦੇ ਵਿੱਚ ਆ ਪਾਣੀ।
ਆ ਵੀਰ ਜੀ ਅੱਛਾ, ਇਹ ਪੈਲੀ ਆ?
ਪੈਲੀ ਆ।
ਅੱਛਾ।
ਇਹ ਅੱਠ ਨੌਂ ਫੁੱਟ ਪਾਣੀ ਆ ਇਹਦੇ ਵਿੱਚ। ਉਹ ਤੁਸੀਂ ਬੰਬੀ ਵਾਲਾ ਕੋਠਾ ਵੇਖ ਲਓ।
ਅੱਛਾ। ਉਹ ਵੇਖੋ ਵੀਰ ਜੀ, ਬੰਬੀ ਵਾਲਾ ਕੋਠਾ ਵੀ ਤੁਹਾਨੂੰ ਵਿਖਾਉਂਦੇ ਆ।
ਸਿਰਫ ਚਾਰ ਫੁੱਟ ਬਚਿਆ।
ਚਾਰ ਫੁੱਟ ਬਚਿਆ, ਇਹ ਬਿਲਕੁਲ ਸਹੀ ਗੱਲ ਹੈ ਵੀਰ ਜੀ ਅੱਛਾ, ਤੇ ਵੀਰ ਜੀ ਉਹ ਕੀ ਆ ਸਾਹਮਣੇ, ਕੀ ਆ ਜਿਹੜੇ?
ਚਾਰ ਫੁੱਟ ਉੱਚੀ ਜਗ੍ਹਾ ਤੇ ਆ। ਉਹ ਹੈਗੇ ਸੀ ਉੱਥੇ ਜਿਹੜੇ ਸੜਕੇ ਬਣਾਉਣ ਗਏ ਭਈਆ, ਇਹਨਾਂ ਨੇ ਝੁੱਗੀਆਂ ਸੀ।
ਅੱਛਾ।
ਉਹ ਹੈਗੇ ਜੇ ਉੱਚੇ ਫੁ- ਥਾਂ ਤੇ।
ਅੱਛਾ, ਉਹ ਬਈਆਂ ਦੀਆਂ ਝੁੱਗੀਆਂ ਏ।
ਆ ਉਹ ਵੀ ਡੁੱਬੀਆਂ ਉੱਚੇ ਤਾਂ ਬੰਨ ਤੇ ਆ ਉਹ ਵੀ।
ਅੱਛਾ, ਉਹ ਵੀ ਬੰਨ ਤੇ ਹੀ ਆ।
ਬੰਨ ਤੇ ਆ, ਇਹਦੇ ਬਰਾਬਰ ਆ ਸੜਕ ਤੇ। ਬੰਨ ਤੇ ਉਹ ਵੀ ਡੁੱਬੀਆਂ।
ਠੀਕ ਹੈ, ਠੀਕ ਤੇ ਫਿਰ ਵੀਰ ਜੀ ਪਸ਼ੂਆਂ ਦਾ ਕੀ ਹਿਸਾਬ ਕਿਤਾਬ ਆ?
ਪਸ਼ੂਆਂ ਦਾ ਵੇਖੋ ਜੀ, ਰੱਬ ਹੀ ਆ ਰਿਹਾ ਜਿਹੜਾ ਮਾੜਾ ਮੋਟਾ ਕੋਈ ਸੁੱਕਾ ਚਾਰਾ।
ਤੇ ਕੋਈ ਪ੍ਰਸ਼ਾਸਨ ਵਾਲਾ ਕੋਈ ਵੀਰ ਇੱਥੇ ਪਹੁੰਚਿਆ ਕਿ ਨਹੀਂ?
ਨਹੀਂ,
ਕੋਈ ਮੰਤਰੀ, ਕੋਈ ਕੋਈ ਹੋਰ?
ਅਜੇ ਤੱਕ ਨਹੀਂ ਕੋਈ, ਇਦਾਂ ਫੇਰੇ ਪੂਰੇ ਚ ਜਾ ਕੇ ਲੰਘਦੇ ਨੂੰਗੇ, ਪਿੱਛੋਂ ਮੁੜ ਮੁੜ ਜਾਂਦੇ ਇੱਥੇ।
ਅੱਛਾ।
ਨਹੀਂ ਆਇਆ।
ਅੱਛਾ, ਕੋਈ ਨਹੀਂ ਅਜੇ ਤੱਕ ਸਾਰ ਨਹੀਂ ਕਿਸੇ ਨੇ ਆਣ ਕੇ ਲਈ।
ਨਾ ਵੀਰ ਜੀ, ਬੜਾ ਔਖਾ ਜੀ।
ਅੱਛਾ, ਬਹੁਤ ਔਖਾ ਕੰਮ ਹੈ। ਹੈਂ।
ਹੂੰ।
ਅੱਛਾ, ਇਹ ਪਿੰਡ ਹਰੜ ਕਲਾਂ ਆ ਵੀਰ ਜੀ? ਹੈਂ।
ਕਰਾ ਦੇ ਹਾਂਜੀ।
ਠੀਕ ਆ। ਤੇ ਮੰਨ ਲਓ ਇਹ ਸਾਰਾ ਹੀ ਫਿਰ ਪਿੰਡ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਏ?
ਸਾਰਾ
ਆ ਇਧਰ ਵੀ ਤੁਹਾਨੂੰ ਵਿਖਾ ਦਈਏ ਕੈਮਰਾ ਮਾਰ ਕੇ, ਸਾਰੇ ਪਾਸੇ ਪਾਣੀ ਪਾਣੀ ਆ। ਇਹ ਆਪਾਂ ਖਲੋਤੇ ਆ ਜਿਹੜਾ ਚਮਿਆਰੀ ਤੋਂ ਪਿੰਡ ਹਰੜ ਕਲਾਂ ਨੂੰ ਮੇਨ ਸੜਕ ਜਾਂਦੀ ਆ, ਤੇ ਆ ਵੇਖੋ ਬਹੁਤ ਹੀ ਆਵਾਜਾਈ ਹੈ ਸੜਕ ਤੇ, ਦੂਰੋਂ ਦੂਰੋਂ ਲੋਕ ਵੇਖਣ ਆਉਣ ਡਏ ਆ। ਤੇ ਬਾਕੀ ਵੀਰ ਜੀ, ਇਹ ਕਿੱਦਣ ਦਾ ਇੱਥੇ ਪਾਣੀ ਆਇਆ ਜੀ ਭਲਾ?
ਇੱਥੇ ਆਪਣਾ ਪਰਸੋਂ ਦਾ ਘੱਟ ਹੀ ਦਾ, ਰਾਤ ਦਾ ਤੇ ਪਾਣੀ ਬਿਲਕੁਲ ਪਰਸੋਂ ਦਾ।
ਆਹ ਵੇਖੋ ਬੱਚੇ ਛਾਲਾਂ ਮਾਰ ਮਾਰ ਵੀ ਨਹਾਉਣ ਡਏ ਆ ਵਿੱਚ ਹੀ ਇਹਦੇ, ਤੇ ਤੁਹਾਨੂੰ ਵਿਖਾ ਦਿੰਨੇ ਆ ਵੀ ਵਾਕਿਆ ਹੀ ਅੱਠ ਅੱਠ ਨੌ ਨੌ ਫੁੱਟ ਪਾਣੀ ਆ ਇਹਦੇ। ਉਹ ਵੇਖੋ, ਉਹ ਵੇਖੋ।
ਪੁਲ ਦੇ ਉੱਪਰੋਂ ਦੀ ਪਾਣੀ ਜਾਣ ਡਿਆ ਵਾ ਉਧਰੋਂ ਪੁਲ ਦੇ ਉੱਤੋਂ ਦੀ।
ਉਹ ਵੇਖੋ। ਉਹ ਵੇਖੋ, ਵੇਖੋ ਲਾਈਵ ਵੇਖੋ ਤਸਵੀਰ ਲਾਈਵ ਵੇਖੋ, ਮੁੰਡਾ ਰੁੜ ਗਿਆ, ਬਹੁਤ ਔਖਾ ਹੋ ਗਿਆ ਮੁੰਡੇ ਦਾ। ਲਾਈਵ ਰੋੜੇ ਪੈ ਗਿਆ ਮੁੰਡਾ। ਵੇਖੋ ਵੀਰ ਜੀ, ਕਿੱਥੋਂ ਮੁੰਡੇ ਨੂੰ ਇਹ ਛਾਲ ਮਾਰੀ ਤੇ ਕਿੱਥੋਂ ਤੱਕ ਗਿਆ, ਰੋੜੇ ਪਿਆ ਮੁੰਡਾ। ਆ ਵੇਖੋ, ਪੁਲੀ ਦੇ ਥੱਲਿਓਂ ਦੀ ਲੰਘਿਆ ਜੇ। ਵੇਖੋ ਪਾਣੀ ਦਾ ਵਹਾਅ ਬਹੁਤ ਤੇਜ਼ ਆ ਤੇ ਮਸਾਂ ਹੀ ਮੁੰਡਾ ਬਚਿਆ ਏ।
ਤੇ ਤੁਹਾਨੂੰ ਵਿਖਾਉਂਦੇ ਆ। ਤੇ ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੇ?
ਨਾ ਤੁਮ ਕਹਿਣ ਚੁੱਕਾ ਹੀ ਕੋਈ ਨਹੀਂ ਵੀਰ, ਕੀ ਕਰੀਏ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਹੁਣ ਤੇ ਨਾ ਕੋਈ ਪੱਠਾ ਨਾ ਤੂਲਾ।
ਅੱਛਾ,
ਆਹ ਬੜਾ ਬੁਰਾ ਹਾਲ ਹੈ, ਕੀ ਕਰੀਏ ਤੇ ਕੀ ਆਖੀਏ ਤੇ ਕੀ ਨਾ ਆਖੀਏ।
ਇਹ ਤੇ ਗੱਲ ਸਹੀ ਹੈ ਤੁਹਾਡੀ ਬਿਲਕੁਲ।
ਆਹ ਸੜਕ ਕਦੀ ਬਣਾਈ ਆ ਤੇ ਸਾਨੂੰ ਮਾਰਨ ਵਾਸਤੇ ਬਣਾਈ ਆ।
ਮਾਰਨ ਵਾਸਤੇ ਬਣਾਈ ਆ। ਠੀਕ ਆ ਬਿਲਕੁਲ ਵੀਰ ਜੀ, ਬਹੁਤ ਬਹੁਤ ਧੰਨਵਾਦ। ਇਹ ਤੁਹਾਨੂੰ ਵਿਖਾ ਦਿੰਦੇ ਆ। ਵੇਖੋ ਪੁਲੀ, ਇਹ ਸਿਰਫ ਇੱਕ ਹੀ ਪੁਲੀ ਇਹਨਾਂ ਪਾਈ ਆ, ਸਿਰਫ ਇੱਕੋ ਪੁਲੀ ਕਰਕੇ ਹੀ, ਜੇ ਜ਼ਿਆਦੀਆਂ ਹੁੰਦੀਆਂ ਤੇ ਪਿੰਡ ਨੂੰ ਮੰਨ ਲਓ ਡਾਕ ਲਾ ਕੇ ਪਾਣੀ ਨਹੀਂ ਇੰਨਾ ਚੜ੍ਹਨਾ। ਇਹ ਵੀਰ ਰੁੜ ਗਿਆ ਹੈ, ਰੁੜ ਕੇ ਗਿਆ ਹੈ?
ਆਪ ਗਿਆ।
ਅੱਛਾ, ਪੁਲੀ ਦੇ ਥੱਲਿਓਂ ਦੀ। ਠੀਕ ਆ, ਤੇ ਧਿਆਨ ਨਾਲ ਮੇਰਾ ਵੀਰ, ਆਹ ਵੀਰ ਹੀ ਜਿਹੜਾ ਵਿੱਚ ਪੁਲੀ ਦੇ ਥੱਲਿਓਂ ਦੀ ਲੰਘ ਗਿਆ ਤੇ ਬੜੇ ਜ਼ੋਰ ਨਾਲ ਉੱਥੋਂ ਆਇਆ ਏ।
ਮੈਂ ਦੱਬ ਕੇ ਫੁੱਲਣ ਵਾਲਾ ਪੈਰ ਲੱਗਦੇ ਥੱਲੇ?
ਠੀਕ ਆ।
ਲੱਗੇ ਆ, ਝੋਨਾ ਦਾ ਹੈਗਾ, ਪੈਰ ਫਸ ਜਾਂਦੇ ਫਿਰ।
ਨਹੀਂ, ਇੱਧਰ ਲੱਗਦੇ, ਇੱਧਰ ਨਹੀਂ ਨਾ ਲੱਗਦੇ।
ਅੱਛਾ,
ਇੱਧਰ ਵੀ ਲੱਗ ਜਾਂਦੇ ਇਹਨਾਂ ਨਾਲ ਪਾਣੀ। ਨਹੀਂ, ਇਹਨਾਂ ਦਾ ਪਾਣੀ ਉੱਧਰ ਆ, ਨਹਾਉਂਦੇ ਆ
ਲਓ ਵੀਰ ਜੀ,
ਲਓ ਜੀ, ਇਹ ਜੀ ਅਲੱਗ।
ਟਰਾਲੀ ਹੈਗੀ।
ਠੀਕ ਆ, ਚਲੋ ਠੀਕ ਆ ਫਿਰ ਵੀਰ ਜੀ।